ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ। ਇਹ ਨੌਜਵਾਨ ਪਿੱਛੇ ਛੱਡ ਗਿਆ ਆਪਣੀ ਰੋਂਦੀ ਕੁਰਲਾਉਂਦੀ ਹੋਈ ਅੱਠ ਸਾਲਾਂ ਦੀ ਧੀ ਅਤੇ ਪਤਨੀ ਨੂੰ। ਦਸ ਸਾਲ ਸਿੰਗਾਪੁਰ ਦੇ ਵਿੱਚ ਰਹਿਣ ਤੋਂ ਬਾਅਦ ਡੇਢ ਸਾਲ ਪਹਿਲਾਂ ਹੀ ਕੈਨੇਡਾ ਦੇ ਵਿੱਚ ਗਿਆ ਸੀ ਅਤੇ ਉੱਥੇ ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ। ਸ਼ਿਫਟ ਖਤਮ ਕਰਨ ਤੋਂ ਬਾਅਦ ਘਰ ਵਾਪਸ ਜਾ ਰਿਹਾ ਸੀ ਕਿ ਅਚਾਨਕ ਦੋ ਟਰੱਕ ਆਪਸ ਦੇ ਵਿੱਚ ਭਿੜੇ, ਦੋਵਾਂ ਟਰੱਕਾਂ ਨੂੰ ਅੱਗ ਲੱਗ ਗਈ ਤੇ ਇਸ ਵਿੱਚ ਅੱਗ ਲੱਗਣ ਦੇ ਨਾਲ ਇੱਕ ਪੰਜਾਬੀ ਨੌਜਵਾਨ, ਜਿਹੜਾ ਫਿਰੋਜ਼ਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਧਰਮਿੰਦਰ ਸਿੰਘ ਦੀ ਮੌਤ ਹੋ ਗਈ। ਪੈਂਤੀ ਸਾਲ ਦੇ ਕਰੀਬ ਇਸ ਦੀ ਉਮਰ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਕਰੀਬ ਡੇਢ ਸਾਲ ਪਹਿਲਾਂ ਇਹ ਕੈਨੇਡਾ ਗਿਆ ਸੀ। ਇਸ ਤੋਂ ਪਹਿਲਾਂ ਦਸ ਸਾਲ ਸਿੰਗਾਪੁਰ ਦੇ ਵਿੱਚ ਇਸਨੇ ਬਤੀਤ ਕੀਤੇ ਤੇ ਫਿਰ ਕੈਨੇਡਾ ਦਾ ਵੀਜ਼ਾ ਲੱਗਿਆ ਸੀ। ਮਾਪਿਆਂ ਨੂੰ ਉਸ ਵਕਤ ਚਾਅ ਹੀ ਬੜਾ ਸੀ ਜਦੋਂ ਉਹਨਾਂ ਦਾ ਪੁੱਤ ਸਿੰਗਾਪੁਰ ਤੋਂ ਕੈਨੇਡਾ ਪੁੱਜਿਆ ਸੀ, ਪਰ ਮਾਪਿਆਂ ਨੂੰ ਤੇ ਪਤਨੀ ਨੂੰ ਇਹ ਨਹੀਂ ਸੀ ਪਤਾ ਕਿ ਸ਼ਾਇਦ ਉਹ ਮੁੜ ਕੇ ਕਦੇ ਘਰ ਵਾਪਸ ਨਹੀਂ ਆਏਗਾ। ਤਾਂ ਦੱਸ ਦਈਏ ਕਿ ਭਿਆਨਕ ਸੜਕ ਹਾਦਸੇ ਦੇ ਵਿੱਚ ਮੁੰਡੇ ਦੀ ਮੌਤ ਹੋਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਟਰੱਕ ਦੇ ਪੁਰਜੇ ਪੁਰਜੇ ਖਿਲਰ ਗਏ ਔਰ ਉਸ ਤੋਂ ਬਾਅਦ ਅੱਗ ਲੱਗ ਗਈ, ਜਿਸ ਦੇ ਚਲਦਿਆਂ ਪੈਂਤੀ ਸਾਲਾਂ ਧਰਮਿੰਦਰ ਸਿੰਘ ਦੀ ਟਰੱਕ ਦੇ ਅੰਦਰ ਹੀ ਮੌਤ ਹੋ ਗਈ। ਪਰਿਵਾਰਿਕ ਮੈਂਬਰਾਂ ਦੇ ਵੱਲੋਂ ਉਸ ਦੀ ਡੈੱਡ ਬਾਡੀ ਪੰਜਾਬ ਲਿਆਉਣ ਦੇ ਲਈ ਗੁਹਾਰ ਲਗਾਈ ਜਾ ਰਹੀ ਹੈ। ਪਰਿਵਾਰਿਕ ਮੈਂਬਰਾਂ ਦੇ ਮੁਤਾਬਿਕ ਡੇਢ ਸਾਲ ਪਹਿਲਾਂ ਉਹ ਸਿੰਗਾਪੁਰ ਤੋਂ ਕੈਨੇਡਾ ਸ਼ਿਫਟ ਹੋਇਆ ਸੀ। ਇਸ ਤੋਂ ਪਹਿਲਾਂ ਦਸ ਸਾਲ ਉਸਨੇ ਸਿੰਗਾਪੁਰ ਦੇ ਵਿੱਚ ਵੀ ਬਤੀਤ ਕੀਤੇ ਅਤੇ ਇੱਕ ਚੰਗੇ ਭਵਿੱਖ ਦੀ ਆਸ ਉਮੀਦ ਦੇ ਵਿੱਚ ਉਹ ਸਿੰਗਾਪੁਰ ਤੋਂ ਕੈਨੇਡਾ ਸ਼ਿਫਟ ਹੋਇਆ ਸੀ, ਪਰ ਪਰਿਵਾਰਿਕ ਮੈਂਬਰਾਂ ਨੂੰ ਨਹੀਂ ਸੀ ਪਤਾ ਕਿ ਉਹ ਦੁਬਾਰਾ ਆਪਣੇ ਪੁੱਤਰ ਦੇ ਨਾਲ ਨਹੀਂ ਮਿਲ ਪਾਣਗੇ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਰਾਮਪੁਰਾ ਦਾ ਇਹ ਨੌਜਵਾਨ ਰਹਿਣ ਵਾਲਾ ਹੈ ਔਰ ਇਸ ਦੀ ਕੈਨੇਡਾ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਪਰਿਵਾਰਿਕ ਮੈਂਬਰ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆਏ ਨੇ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਹਾਦਸਾ ਵਾਪਰਿਆ। ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਧਰਮਿੰਦਰ ਟਰੱਕ ਦੇ ਅੰਦਰ ਹੀ ਫਸ ਜਾਂਦਾ ਹੈ ਅਤੇ ਟਰੱਕ ਨੂੰ ਅੱਗ ਲੱਗ ਜਾਂਦੀ ਹੈ। ਧਰਮਿੰਦਰ ਨੂੰ ਇੰਨਾ ਵੀ ਮੌਕਾ ਨਹੀਂ ਮਿਲਿਆ ਕਿ ਉਹ ਬਾਹਰ ਨਿਕਲ ਸਕੇ। ਤਾਂ ਦੱਸ ਦਈਏ ਕਿ ਦੋ ਟਰੱਕਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਔਰ ਟੱਕਰ ਇੰਨੀ ਜ਼ਿਆਦਾ ਭਿਆਨਕ ਕਿ ਪੈਂਤੀ ਸਾਲਾਂ ਧਰਮਿੰਦਰ ਦੀ ਮੌਤ ਹੋ ਗਈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਰਾਮਪੁਰਾ ਦਾ ਇਹ ਨੌਜਵਾਨ ਰਹਿਣ ਵਾਲਾ ਹੈ ਔਰ ਇਸ ਦੀ ਕੈਨੇਡਾ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਪਰਿਵਾਰਿਕ ਮੈਂਬਰ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆਏ ਨੇ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਹਾਦਸਾ ਵਾਪਰਿਆ। ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਧਰਮਿੰਦਰ ਟਰੱਕ ਦੇ ਅੰਦਰ ਹੀ ਫਸ ਜਾਂਦਾ ਹੈ ਅਤੇ ਟਰੱਕ ਨੂੰ ਅੱਗ ਲੱਗ ਜਾਂਦੀ ਹੈ।
ਧਰਮਿੰਦਰ ਨੂੰ ਇੰਨਾ ਵੀ ਮੌਕਾ ਨਹੀਂ ਮਿਲਿਆ ਕਿ ਉਹ ਬਾਹਰ ਨਿਕਲ ਸਕੇ। ਤਾਂ ਦੱਸ ਦਈਏ ਕਿ ਦੋ ਟਰੱਕਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਔਰ ਟੱਕਰ ਇੰਨੀ ਜ਼ਿਆਦਾ ਭਿਆਨਕ ਕਿ ਪੈਂਤੀ ਸਾਲਾਂ ਧਰਮਿੰਦਰ ਦੀ ਮੌਤ ਹੋ ਗਈ।